ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਇਹ ਨੌਜਵਾਨ ਸਾਡੇ ਇਲਾਕੇ ਵਿੱਚ, ਅਸੀਂ ਇਸ ਟਾਈਮ ਪਿੰਡ ਹਮਸਾ ਖਲੋਤੇ ਹੋਏ ਆ। ਇਹ ਨੌਜਵਾਨ ਖੇਮੋਆਣੇ ਤੋਂ, ਬਠਿੰਡੇ ਤੋਂ ਚੱਲ ਕੇ ਲੋੜਵੰਦਾਂ ਦੀ ਮਦਦ ਵਾਸਤੇ, ਹੜ੍ਹ ਪੀੜਤਾਂ ਵਾਸਤੇ ਚਾਰਾ ਤੇ ਚਾਰਾ ਲੈ ਕੇ ਆਏ ਸਨ। ਨਾਲ ਨਾਲ ਵੀ ਭਾਗੋਕੇ ਦੇ ਸਾਡੇ ਵੀਰ, ਆਪਣੇ ਨੇੜੇ ਭਾਗੋਕੇ ਜਿਹੜਾ ਪਿੰਡ ਆ, ਉੱਥੋਂ ਹੀ ਵੀਰ ਚਾਰਾ ਲੈ ਕੇ ਆਏ ਸਨ। ਸੋ ਦੋਨੋਂ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਇਲਾਕੇ ਵੱਲੋਂ। ਗੁਰੂ ਕਿਰਪਾ ਕਰੇ, ਸਾਡੇ ਇੱਧਰ ਇਸ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਪ੍ਰਤੀ ਪੰਜਾਬ ਦਾ ਪਿਆਰ ਬਣਿਆ ਰਵੇ। ਅਸੀਂ ਰਲ ਮਿਲ ਕੇ ਪੰਜਾਬ ਵਾਸਤੇ, ਹੱਕਾਂ ਵਾਸਤੇ ਲੜਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਨੌਜਵਾਨ ਸਾਡੇ ਇਲਾਕੇ ਵਿੱਚ, ਅਸੀਂ ਇਸ ਟਾਈਮ ਪਿੰਡ ਹਮਸਾ ਖਲੋਤੇ ਹੋਏ ਆ। ਇਹ ਨੌਜਵਾਨ ਖੇਮੋਆਣੇ ਤੋਂ, ਬਠਿੰਡੇ ਤੋਂ ਚੱਲ ਕੇ ਲੋੜਵੰਦਾਂ ਦੀ ਮਦਦ ਵਾਸਤੇ, ਹੜ੍ਹ ਪੀੜਤਾਂ ਵਾਸਤੇ ਚਾਰਾ ਤੇ ਚਾਰਾ ਲੈ ਕੇ ਆਏ ਸਨ। ਨਾਲ ਨਾਲ ਵੀ ਭਾਗੋਕੇ ਦੇ ਸਾਡੇ ਵੀਰ, ਆਪਣੇ ਨੇੜੇ ਭਾਗੋਕੇ ਜਿਹੜਾ ਪਿੰਡ ਆ, ਉੱਥੋਂ ਹੀ ਵੀਰ ਚਾਰਾ ਲੈ ਕੇ ਆਏ ਸਨ। ਸੋ ਦੋਨੋਂ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਇਲਾਕੇ ਵੱਲੋਂ। ਗੁਰੂ ਕਿਰਪਾ ਕਰੇ, ਸਾਡੇ ਇੱਧਰ ਇਸ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਪ੍ਰਤੀ ਪੰਜਾਬ ਦਾ ਪਿਆਰ ਬਣਿਆ ਰਵੇ। ਅਸੀਂ ਰਲ ਮਿਲ ਕੇ ਪੰਜਾਬ ਵਾਸਤੇ, ਹੱਕਾਂ ਵਾਸਤੇ ਲੜਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।